ਤੇਰਾ ਕੀ ਨਾਂ? ਗਗਨਦੀਪ। ਤੇਰੇ ਪਿਓ ਦਾ?
ਕੀ ਕਰਦੇ ਸੀ?
ਅੱਛਾ, ਅੱਜ ਕੀ ਕਰਦੀ ਵੱਡੀ ਰੋਡ, ਹਾਈਵੇ ਰੋਡ ਤੇ ਡੱਬ ਵਾਲੀ ਤੇ?
ਬਈ ਮੈਂ ਤਾਂ ਇਹਨਾਂ ਮੁੰਡਾ ਨਾਲ।
ਇੰਨਾ ਦਾ ਮੁੰਡਾ ਕਿ ਚਿੱਟਾ ਲਾਉਣਾ ਨਾ ਤੂੰ?
ਇਹਨਾਂ ਤਾਂ ਹੈਗਾ ਬਈ।
ਚਿੱਟਾ ਲਾਉਣਾ ਨਾ?
ਸਹੀ ਸਹੀ ਦੱਸ ਦੇ।
ਕੀ ਚਿੱਟਾ ਲਾਉਣਾ ਨਾ ਤੂੰ?
ਲੁੱਟਿਆ ਕਿਹਨੂੰ ਆ?
ਅੱਛਾ, ਪਹਿਲਾਂ ਉੱਥੇ ਗੱਡੀ ਕਿਉਂ ਚਲਾਉਣਾ ਤੂੰ?
ਬਈ ਗੱਡੀ ਚਲਾਉਣਾ।
10,000 ਰੁਪਇਆ ਲੁੱਟਿਆ। ਲਾਈ ਲਾਈ ਇਹਦੇ ਚਾਰ ਲਾਈ। ਲਾਓ ਲਾਓ, ਕੱਲੇ ਦੀ ਬਣਦੀ ਹੈ।
ਜੋ ਚਾਰ ਬੰਦੇ ਖੋਲੇ ਹੁਣ ਉਹਨਾਂ ਨੇ।
ਕਿਹੜੇ ਕਿਹੜੇ ਸਾਈਡ ਦਾ ਪਹਿਲਾਂ?
ਵਰਨਾ ਜੀ।
ਹੈ?
ਵਰਨਾ ਹੋਂਡਾ।
ਬੰਦੇ ਕਿਹੜੇ ਕਿਹੜੇ ਸੀ?
ਬੰਦਾ ਇੱਕ ਸੀਗਾ ਜੀ ਵਿੱਕੀ ਗੁੱਕੀ।
ਹੈ?
ਗੁੱਕੀ ਮਹਿਤੇ ਦਾ, ਇੱਕ ਬਿੱਲਾ ਸ਼ੇਰਗੜ੍ਹ ਦਾ, ਇੱਕ ਲੱਡੂ ਦੁੰਨੇ ਵਾਲੇ ਦਾ ਮੇਰੇ ਪਿੰਡ ਦੇ।
ਤੇ ਪੰਜਵਾਂ?
ਪੰਜਵਾਂ ਹੈ ਨਹੀਂ, ਚਾਰ ਹੀ ਸੀਗੇ।
ਕਿੰਨੇ ਗੱਡੀ ਕਿਹੜੀ ਸੀ?
ਤੂੰ ਸੀ ਨਹੀਂ?
ਕਿਵੇਂ? ਕਾਲੇ ਰੰਗ ਦੀ।
ਜਿਹੜੇ ਕੋਲੇ ਪਿਸਤੌਲ ਸੀ?
ਨਹੀਂ, ਪਿਸਤੌਲ
ਅਸਲਾ ਕੀ ਕੀ ਸੀਗਾ?
ਖੜ ਖੜ ਤੇ ਤੂੰ ਲੁੱਟਦੇ ਕੀ?
ਤੂੰ ਕੀ ਸੀਗਾ?
ਲੁੱਟਦੇ ਉਹ ਲੁੱਟਦੇ, ਮੈਂ ਗੱਡੀ 'ਚ ਬੈਠਾ ਸੀ।
ਨਹੀਂ, ਕੀ ਲੁੱਟਿਆ
ਕਿਹਦੇ ਕੋਲੇ ਆ ਪਿਸਤੌਲ ਹੈ ਨਹੀਂ ਸੀ ਕਿਸੇ ਕੋਲ।
ਪਿਸਤੌਲ? ਕਿਹਦੇ ਕੋਲੇ? ਸਾਡੇ ਕੰਨੀ ਪਿਸਤੌਲ
ਤਾਂ ਤੂੰ ਕਾਹਦੀ ਖਾਤਰ ਸੀ? ਥੱਲੇ ਬਹਿ ਕੇ ਗੱਲ ਕਰ, ਮੁੰਡੇ ਪੱਟ ਦਾਂਗੇ।
ਹੈ ਨਹੀਂ ਸੀਗਾ ਜੀ।
ਹਾਂ।
ਫੈਰ ਹੀ ਸਾਡੇ ਕੋਲ ਹੈ ਹੀ ਨਹੀਂ ਸੀਗਾ। ਗੱਡੀ ਤੁਸੀਂ ਸਾਰੀ ਤਲਾਸ਼ੀ ਕਰ ਲਓ ਜੀ, ਹੈ ਹੀ ਨਹੀਂ ਸੀਗਾ ਜੀ।
ਠੀਕ ਹੈ, ਨਹੀਂ ਤੂੰ ਲੁੱਟ
ਉਹ ਗੱਡੀ ਦੇ ਵਿੱਚ ਕੀ ਕੀ ਸੀਗਾ ਤੁਹਾਡੇ ਕੋਲੇ? ਸੰਦ ਕੀ ਸੀ?
ਗਲਾਸਾਂ ਸੀਗਾ ਤੇ ਇੱਕ ਕਿਰਪਾਨ ਸੀਗੀ।
ਦੁਬਾਰੇ ਦੱਸੀ।
ਕਿੰਨੇ ਬੰਦੇ ਲੁੱਟੇ ਆ ਤੁਸੀਂ?
ਜੱਗੀ ਮਾੜਾ ਉੱਪਰ ਹੋ ਜਾਂਦਾ ਬਾਈ।
ਵੀਡੀਓ ਦਾ ਬਣਾ ਲਗੇ।
ਜੋਧਪੁਰ ਤੁਸੀਂ ਲੁੱਟਿਆ ਕੱਲ?
ਚਹਿਲਾਂ ਦਾ ਮੁੰਡਾ ਹੈ?
ਹਾਂਜੀ।
ਦੁਨੀਆ ਵਾਲਿਓ ਨਹੀਂ ਬੋਲ ਕੇ ਦੱਸ ਵੀ
ਨਹੀਂ, ਲੁੱਟ ਖੋ ਕਰਦੇ ਸੀ ਕਿ ਨਹੀਂ ਕਰਦੇ ਸੀ?
ਇੱਕ ਅੱਜ ਹੀ ਕੀਤੀ ਸੀਗੀ।
ਇੱਧਰ ਬੋਲ ਕੇ ਦੱਸ, ਇੱਧਰ ਬੋਲ ਕੇ ਦੱਸ, ਲੁੱਟ ਖੋ ਕਰਦਾ?
ਭਰਾਵਾ।
ਗੱਡੀ ਦੇ ਨੰਬਰ ਚੇਪੀਆਂ ਪੱਟੀਆਂ ਕੀ ਲਾਇਆ ਸੀ ਗੱਡੀ ਦੇ ਨੰਬਰ ਤੇ?
ਚਹਿਲਾਂ ਦਾ ਮੁੰਡਾ ਦੁੰਨੇ ਨੂੰ।
ਚੇਪੀਆਂ ਕਿਉਂ ਲਾਈਆਂ ਸੀ?
ਪਤਾ ਨਹੀਂ, ਉਹਨਾਂ ਹੀ ਲਾਈਆਂ ਸੀਗੀਆਂ ਸ਼ੁਰੂ ਤੋਂ ਲਾ ਕੇ ਮੈਂ ਤਾਂ।
ਇੱਕ ਇਹਨੂੰ ਪੁੱਛ, ਚਹਿਲਾਂ ਦਾ ਮੁੰਡਾ, ਚਹਿਲਾਂ ਦਾ ਮੁੰਡਾ ਤੂੰ?
ਹਾਂਜੀ ਹਾਂਜੀ।
ਕਿਹੜੇ ਚਹਿਲ ਦਾ ਮੁੰਡਾ? ਨਾਂ ਦੱਸ ਤੇਰੇ ਨਾਂ ਦਾਦੇ ਦਾ, ਤੇਰੇ ਪਿਓ ਦਾ।
ਸਰਜੀਤ ਜੀ।
ਤੇਰੇ ਦਾਦੇ ਦਾ?
ਵੀਰ ਸਿੰਘ ਜੀ।
ਵੀਰ ਸਿੰਘ ਜੀ। ਛਾਪ ਪਾਉਣਾ ਤੂੰ ਆਪਦੇ ਪਿਓ ਦੇ ਮਾਂ ਦੇ, ਹਨਾ?
ਕਿੰਨੇ ਪੈਸੇ ਦਿੰਦੇ?
ਗਲਤੀ ਹੋ ਗਈ, ਮੈਂ ਤਾਂ ਲਾ ਕੇ ਲੈ ਗਈ ਮੈਂ ਤਾਂ।
ਚਲੋ ਬਿਠਾਓ ਇਹਨੂੰ।
ਚੱਲ ਬੈਠ ਗੱਡੀ 'ਚ।
ਵੀਡੀਓ ਬੰਦ ਕਰੋ।
ਚੱਲ ਆ ਜਾ।
ਮੈਂ ਬਿਠਾਓ ਜੱਗੀ ਬੰਦ।
ਚੱਲ ਬੈਠ ਗੱਡੀ 'ਚ।
ਇਹ ਆ ਬੰਦਿਆਂ ਨੂੰ ਅੱਜ ਨਾ ਸੈਣੇ ਵਾਲੇ ਬੰਦੇ ਪੈ ਗਏ, ਸੈਣੇ ਵਾਲੇ। ਤੇ ਆ ਵੇਖੋ ਬੰਦੇ ਦੀ ਲੱਤ, ਆ ਦੇਖੋ, ਇਹ ਆ ਮਾਰਿਆ ਇਸ ਬੰਦੇ ਦੇ ਇੱਥੇ ਆ।
ਇੱਕ ਘੰਟਾ ਹੋਇਆ।
ਹਾਂ, ਇੱਕ ਘੰਟਾ ਹੋ ਗਿਆ ਬੰਦੇ ਦੇ। ਆ ਦੇਖੋ, ਆ ਬੰਦੇ ਆ। ਆਟੋ ਇਹਨਾਂ ਦਾ, ਇਹ ਆਟੋ ਆ।